ਅੱਜ ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ, ਨਕੋਦਰ ਦੇ ਨਾਲ ਲੱਗਦੇ ਪਿੰਡ ਪਡੋਰੀ ਅਤੇ ਹੋਰ ਇੱਕ ਦੋ ਪਿੰਡਾਂ ਦੇ ਵਿੱਚ ਦੋ ਗਾਣਾ ਥਾਰ ਰੌਕਸ ਮਹਿੰਦਰਾ ਦੀ ਸ਼ੂਟਿੰਗ ਮੁਕੰਮਲ ਹੋਈ, ਜਿਸ ਦੇ ਵਿੱਚ ਗਾਇਕ ਅਤੇ ਕਲਾਕਾਰ ਵਜੋਂ ਗੁਰਦੀਪ ਸੰਧੂ ਅਤੇ ਇੰਟਰਨੈਸ਼ਨਲ ਸਿੰਗਰ ਸੁਦੇਸ਼ ਕੁਮਾਰੀ ਜੀ ਨੇ ਇਸ ਗਾਣੇ ਨੂੰ ਬਖੂਬੀ ਨਿਭਾਇਆ ਹੈ, ਗਾਇਆ ਹੈ, ਜਿਸ ਦੇ ਨਿਰਦੇਸ਼ਕ ਅਤੇ ਨਿਰਮਾਤਾ ਵੀ ਗੁਰਦੀਪ ਸੰਧੂ ਨੇ। ਇਸ ਗਾਣੇ ਵਿੱਚ ਮੁੱਖ ਭੂਮਿਕਾ ਗੁਰਦੀਪ ਸੰਧੂ ਜੀ, ਸ਼ਵੇਤਾ ਮੀਤ, ਰੁਪਾਲੀ, ਪ੍ਰਦੀਪ ਕੌਰ, ਪ੍ਰਿੰਸ ਨੀਟੂ ਸ਼ਟਰਾਂ ਵਾਲਾ, ਮੰਗੀ, ਮਨਜੀਤ ਸਿੰਘ ਸਰਪੰਚ ਅਤੇ ਉਹਨਾਂ ਦੇ ਸਾਥੀ ਪੂਰਨ ਚੰਦ, ਪੂਰਨ ਸਿੰਘ ਪੱਡਾ, ਰਾਜਕੁਮਾਰ ਭੁੱਟੋ, ਅਸ਼ੋਕ ਕੁਮਾਰ ਅਤੇ ਸ਼ੈਰੀ ਜੱਸਲ ਮੁੱਖ ਭੂਮਿਕਾ ਨਿਭਾਈ ਹੈ ਇਸ ਗਾਣੇ ਨੂੰ ਮੁਕੰਮਲ ਕਰਨ ਦੇ ਵਿੱਚ। ਸੋ ਤੁਸੀਂ ਇਸ ਗਾਣੇ ਦੇ ਬਿਹਾਈਂਡ ਦਾ ਸੀਨ ਦਾ ਆਨੰਦ ਮਾਣੋ ਅਤੇ ਇਸ ਉੱਪਰ ਸਾਡੀ ਇੱਕ ਖਾਸ ਰਿਪੋਰਟ।
ਕੋਲੇ ਵੱਡਾ ਸਾਰਾ ਟਾਕਿਆ, ਚਾਰ ਕੰਪੇ ਨਾਲ ਤਿੰਨ ਐਲ ਪੀ ਟਰੱਕਿਆ।
ਹਾਂ, ਪਿੰਡ ਦੀ ਨਿਆਹੀ ਕੋਲੇ ਵੱਡਾ ਸਾਰਾ ਟੱਕਿਆ, ਚਾਰ ਕੰਪੈਨ ਤਿੰਨ ਐਲ ਪਿੱਟ ਰੱਖਿਆ।
ਪੰਪ ਅੰਬਾਨੀ ਵਾਲਾ ਜੀਟੀ ਰੋਡ ਵੱਲਿਆ,
ਤਾਈਓ ਸਾਰੇ ਆਖਦੇ ਹਾਂ, ਜੱਟਾ ਬੱਲੇ ਬੱਲੇ ਆ, ਸੰਧੂ ਬੱਲੇ ਬੱਲੇ ਆ,
ਤਾਈਓ ਸਾਰੇ ਆਖਦੇ ਆ, ਮੈਂ ਕਿਹਾ ਤਾਈਓ ਸਾਰੇ ਆਖਦੇ ਆ, ਹਾਈ ਤਾਈਓ ਸਾਰੇ ਆਖਦੇ ਆ। ਪੰਪ ਅੰਬਾਨੀ ਵਾਲਾ ਜੀਟੀ ਰੋਡ ਵੱਲਿਆ,
ਤਾਈਓ ਸਾਰੇ ਆਖਦੇ ਹਾਂ, ਜੱਟਾ ਬੱਲੇ ਬੱਲੇ ਆ, ਸੰਧੂ ਬੱਲੇ ਬੱਲੇ ਆ, ਜੱਟਾ ਬੱਲੇ ਬੱਲੇ ਆ।
ਤਾਈਓ ਸਾਰੇ ਆਖਦੇ ਆ, ਮੈਂ ਕਿਹਾ ਤਾਈਓ ਸਾਰੇ ਆਖਦੇ ਆ, ਹਾਈ ਤਾਈਓ ਸਾਰੇ ਆਖਦੇ ਆ। ਰੱਖਿਆ ਏ ਫੋੜ ਨਾਲੇ ਰੱਖੀਆਂ ਦੋਨਾਲੀਆਂ, ਰੱਖੇ ਨੇ ਕਬੂਤਰ ਤੇ ਘੋੜੀਆਂ ਵੀ ਪਾਲੀਆਂ।
ਹੋ ਰੱਖਿਆ ਹੈ ਫੋੜ ਨਾਲੇ ਰੱਖੀਆਂ ਦੁਨਾਲੀਆਂ, ਰੱਖੇ ਨੇ ਕਬੂਤਰ ਤੇ ਘੋੜੀਆਂ ਵੀ ਪਾਲੀਆਂ।
ਰੱਖੀ ਕਾਲੀ ਥਾਰ ਸਾਡੇ ਸ਼ੌਕ ਹੀ ਅਵੱਲਿਆ,
ਤਾਈਓ ਸਾਰੇ ਆਖਦੇ ਆ,
ਤਾਈਓ ਸਾਰੇ ਆਖਦੇ ਆ, ਮੈਂ ਕਿਹਾ ਤਾਈਓ ਸਾਰੇ ਆਖਦੇ ਆ, ਹਾਂਜੀ ਤਾਈਓ ਸਾਰੇ ਆਖਦੇ ਆ।
ਜੱਟਾ ਬੱਲੇ ਬੱਲੇ ਆ, ਸੰਧੂ ਬੱਲੇ ਬੱਲੇ ਆ, ਜੱਟਾ ਬੱਲੇ ਬੱਲੇ ਆ।
ਪਾਲੀਆਂ।
ਹੋ ਰੱਖਿਆ ਹੈ ਫੋੜ ਨਾਲੇ ਰੱਖੀਆਂ ਦੁਨਾਲੀਆਂ, ਰੱਖੇ ਨੇ ਕਬੂਤਰ ਤੇ ਘੋੜੀਆਂ ਵੀ ਪਾਲੀਆਂ।
ਰੱਖੀ ਕਾਲੀ ਥਾਰ
ਰੱਖਿਆ ਹੈ ਫੋੜ ਨਾਲੇ ਰੱਖੀਆਂ ਦੁਨਾਲੀਆਂ, ਰੱਖੇ ਨੇ ਕਬੂਤਰ ਤੇ ਵੀ ਪਾਲੀਆਂ।
ਗੱਡੀ ਕਾਲੀ ਥਾਰ ਸਾਡੇ ਸ਼ੌਕ ਹੀ ਅਵੱਲਿਆ।
ਤਾਈਓ ਸਾਰੇ ਆਖਦੇ ਆ,
ਤਾਈਓ ਸਾਰੇ ਆਖਦੇ ਆ,
ਜੱਟਾ ਬੱਲੇ ਬੱਲੇ ਆ, ਜੱਟਾ ਬੱਲੇ ਬੱਲੇ ਆ, ਸੰਧੂ ਬੱਲੇ ਬੱਲੇ ਆ, ਜੱਟਾ ਬੱਲੇ
ਤਾਈਓ ਸਾਰੇ ਆਖਦੇ ਆ, ਮੈਂ ਕਿਹਾ ਤਾਈਓ ਸਾਰੇ ਆਖਦੇ ਆ, ਹਾਏ ਨੀ ਤਾਈਓ ਸਾਰੇ ਆਖਦੇ ਆ।
ਆਊਟ।
ਬੱਲੇ ਆ।
ਪੂਰਾ ਸਿੱਕਾ ਚੱਲਿਆ।
ਤਾਈਓ ਸਾਰੇ ਆਖਦੇ ਆ, ਜੱਟਾ ਬੱਲੇ ਬੱਲੇ ਆ, ਸੰਧੂ ਬੱਲੇ ਬੱਲੇ ਆ, ਆਖਦੇ ਆ,
ਤਾਈਓ ਸਾਰੇ ਆਖਦੇ ਆ, ਮੈਂ ਕਿਹਾ ਤਾਈਓ ਸਾਰੇ ਆਖਦੇ ਆ, ਹਾਏ ਨੀ ਤਾਈਓ
ਚੱਕ ਦਿਓ।
ਤਾਈਓ ਸਾਰੇ ਆਖਦੇ ਆ।
ਜੱਟਾ ਬੱਲੇ ਬੱਲੇ।
ਰੱਬ ਦੀ ਰਜ਼ਾ ਨਾਲ ਬੇਬੇ ਬਾਪੂ ਦਾ ਸਹਾਰਾ ਆ, ਭੈਣਾਂ ਤੇ ਭਰਾਵਾਂ ਨਾਲ ਪੂਰਾ ਭਾਈਚਾਰਾ ਆ।
ਹਾਂ, ਰੱਬ ਦੀ ਰਜ਼ਾ ਨਾਲ ਬੇਬੇ ਬਾਪੂ ਦਾ ਸਹਾਰਾ ਆ, ਭੈਣਾਂ ਤੇ ਭਰਾਵਾਂ ਨਾਲ ਪੂਰਾ ਭਾਈਚਾਰਾ ਆ।
ਥਾਣਿਆਂ ਕਚਹਿਰੀਆਂ 'ਚ ਪੂਰਾ ਸਿੱਕਾ ਚੱਲਿਆ।
ਤਾਈਓ ਸਾਰੇ ਆਖਦੇ ਆ,
ਤਾਈਓ ਸਾਰੇ ਆਖਦੇ ਆ, ਮੈਂ ਕਿਹਾ ਤਾਈਓ ਸਾਰੇ ਆਖਦੇ ਆ, ਹਾਏ ਨੀ ਤਾਈਓ ਸਾਰੇ ਆਖਦੇ ਆ,
ਜੱਟਾ ਬੱਲੇ ਬੱਲੇ ਆ, ਸੰਧੂ ਬੱਲੇ ਬੱਲੇ ਆ, ਜੱਟਾ ਬੱਲੇ ਬੱਲੇ ਆ। ਤਾਈਓ ਸਾਰੇ ਆਖਦੇ ਆ,
ਤਾਈਓ ਸਾਰੇ ਆਖਦੇ ਆ,
ਐਂਟਰੀ।
ਜੱਟਾ ਬੱਲੇ ਬੱਲੇ ਆ, ਸੰਧੂ ਬੱਲੇ ਬੱਲੇ ਆ, ਜੱਟਾ ਬੱਲੇ ਬੱਲੇ ਆ।
ਮੈਂ ਕਿਹਾ ਤਾਈਓ ਸਾਰੇ ਆਖਦੇ ਆ, ਹਾਏ ਨੀ ਤਾਈਓ ਸਾਰੇ ਆਖਦੇ ਆ, ਤਾਈਓ ਸਾਰੇ ਆਖਦੇ ਆ, ਮੈਂ ਕਿਹਾ ਤਾਈਓ ਸਾਰੇ ਆਖਦੇ ਆ, ਹਾਏ ਨੀ ਤਾਈਓ ਸਾਰੇ ਆਖਦੇ,
ਜੱਟਾ ਬੱਲੇ ਬੱਲੇ ਆ, ਸੰਧੂ ਬੱਲੇ ਬੱਲੇ ਆ,
ਹੱਥ ਹੱਥ ਮਾਰ ਕੇ ਗੱਲ ਕਰੋ।
ਸੰਧੂ ਬੱਲੇ ਬੱਲੇ ਆ,
ਹਾਏ ਨੀ ਤਾਈਓ ਸਾਰੇ ਆਖਦੇ ਸਾਰੇ ਆਖਦੇ ਆ, ਹਾਏ ਨੀ ਤਾਈਓ ਸਾਰੇ ਆਖਦੇ ਆ।
ਸੰਧੂ ਬੱਲੇ ਬੱਲੇ ਆ, ਜੱਟਾ ਬੱਲੇ ਬੱਲੇ ਆ।
ਓਕੇ, ਦਿਓ ਸਮਾਈਲਿੰਗ ਇੱਕ ਦੂਸਰੇ ਨੂੰ।
ਇੱਕ ਮਿੰਟ ਪਾਜੀ, ਇਹ ਇਹ ਪਾਜੀ ਪਾਜੀ ਰੱਬ ਨੇ ਸਾਨੂੰ ਗੁਰ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਪੌਜ਼, ਕੱਟ, ਐਕਸ਼ਨ।
ਠੀਕ ਆ ਭਾਬੀ, ਤੈਨੂੰ ਵੀ ਇਦਾਂ ਦੀ ਲੱਗ ਦੇਣੀ ਆ।
ਹਾਂਜੀ, ਐਂਟਰੀ।
ਪਾਜੀ ਪਾਜੀ ਇੱਕ ਮਿੰਟ, ਇੱਕ ਮਿੰਟ,
ਹਾਂ, ਫੋਟੋ ਫੋਟੋ ਬਾਪੂ ਜੀ, ਫੋਟੋ ਫੋਟੋ।
ਇੱਕ ਮਿੰਟ। ਉਹ ਪਾਜੀ ਪਾਜੀ ਰੱਬ ਨੇ ਸਾਨੂੰ ਕਾਲੀ ਥਾਰ ਵੀ ਦੇ ਦਿੱਤੀ ਔਰ ਗੋਰੀ ਚਿੱਟੀ ਨਾਰ ਵੀ ਦੇ ਦਿੱਤੀ, ਤੇ ਹੁਣ ਲੋਕ ਕਹਿਣਗੇ
ਜੱਟਾਂ ਬੱਲੇ ਬੱਲੇ।
ਓਕੇ।
ਤੋਂ ਪਹਿਲਾਂ ਤੈਨੂੰ ਫਰੂਟ ਚੁੱਕ ਕੇ ਲੈ ਦੇ ਜੀ, ਕਹਿੰਦਾ ਮੈਂ ਹੀ ਤੈਨੂੰ ਚੁੱਕ ਕੇ ਲੈ ਜਾ।
ਕੈਮਰੇ ਦੇ ਉੱਤੋਂ ਦੀ ਦਿਓ ਲੁੱਕ। ਹਾਂ,
ਮੰਗੀ ਨਾਲ ਤੂੰ ਵੀ ਦੇਖ।
ਰੈਡੀ, ਰੋਲ, ਐਕਸ਼ਨ।
ਰੋਲ,
ਤੂੰ ਵੀ ਵੇਖ ਮੰਗੀ।
ਹਾਂ, ਚੱਕ ਲਿਆ। ਓਕੇ, ਕੱਟ ਇਟ. ਇਹ ਕੀ ਹੋ ਰਿਹਾ? ਚੱਕ ਲਿਆ, ਫਿਰ ਉਧਰ ਫੇਸ। ਹਾਂ,
ਦੇਖ, ਚੱਕ ਲਿਆ ਉਹਨੂੰ, ਛੇਤੀ ਕਰ।
Okay, ready,
rolling.
Action.
ਬਾਜੀ ਹੋ ਗਿਆ ਇੱਧਰ।
ਐਕਸ਼ਨ। ਐਕਸ਼ਨ।
ਐਕਸ਼ਨ।
ਦੋ ਕਦਮ ਆਓ ਅੱਗੇ ਨੂੰ। ਹਾਂ, ਅੱਖਾਂ ਵੱਡੀਆਂ ਜਿਹੀਆਂ ਕੱਢ ਕੇ। ਹਾਂ, ਮੁੱਕਾ ਜਿਹਾ ਮਾਰ ਕੇ।
ਮੁੱਕਾ ਜਿਹਾ ਮਾਰੋ।
ਆਊਟ।
ਆਊਟ।
ਐਕਸ਼ਨ।
ਉਠਾਓ।
ਚੱਲੀਏ ਫਿਰ। ਚਲੋ, ਨਹੀਂ ਮੈਂ ਖਾਊਂਗਾ ਜੀ।
ਪੈਰ ਪੈਰ ਦੀ ਸਪੋਰਟ ਲਾ ਲਓ। ਹਾਂਜੀ, ਆਊਟ, ਕੱਟ it, action.
ਘੜੀ ਦੇਖੋ, ਆਇਆ ਨਹੀਂ ਬੰਦਾ, ਫਿਰ ਉਧਰ ਜਾਓ ਫਿਰ। ਹਾਂ, ਹੁਣ ਮੰਗੀ ਜਦੋਂ ਐ ਨੂੰ ਆਊਗੀ ਤਾਂ ਹੁਣ ਚੁੱਕ ਲੈਣਾ। ਮੰਗੀ ਕਰ ਦੇ ਬੇਹੋਸ਼। Very good, very good, very.
Rolling.
Action.
ਹਜੇ ਨਹੀਂ, ਹਜੇ ਨਹੀਂ ਮੰਗੀ, ਹਜੇ ਨਹੀਂ ਤੁਰਨਾ।
ਥੋੜਾ ਸਲੋਲੀ।
ਹੁਣ ਮੰਗੀ ਹੌਲੀ ਤੁਰ ਮਗਰੇ ਦੇ।
ਹਾਂ, ਇੱਥੇ ਆ ਕੇ ਪੌਜ਼ ਦੇਣਾ ਹੈਗਾ।
ਤੁਰ ਹੁਣ, ਤੁਰ ਤੁਰ, ਦਵਾਈ ਪਾਈ ਆ ਹੁਣ ਬਸ ਪਾ ਦੇ, ਰੱਖ ਦੇ ਮੂੰਹ ਤੇ।
ਆ ਜਾਓ।
ਗੁੱਸੇ 'ਚ ਵਾਈਟ ਫਰੇਮ ਰੱਖੋ, ਵਾਈਟ ਯਾਰ, ਪਿੱਛੇ ਆ ਜਾ, ਪਿੱਛੇ ਜਾ। ਹੌਲੀ ਹੌਲੀ ਤੁਰ, ਹੌਲੀ ਹੌਲੀ। ਵੈਰੀ ਗੁੱਡ। ਗੁੱਸੇ ਨਾਲ, ਗੁੱਸੇ ਨਾਲ, ਹੌਲੀ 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 ਹੌਲੀ। Very good.
ਚੱਲ ਬਈ, ਰੈਡੀ।
ਅਹ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਭਰਾ ਨੀਟੂ ਸ਼ਟਰਾਂ ਵਾਲਾ। ਭਾਈ, ਤੁਹਾਡਾ ਨਾਮ?
Surjit Singh Heer.
Surjit Singh Heer and ਕਰਾਉਂਦਾ ਵਾ, ਜਦੋਂ ਮਰਜ਼ੀ ਦੇਖ ਲੈ, ਯਾਰ ਤੇਰੇ ਕੰਮ ਆਉਂਦਾ ਵਾ, ਸਿਰਾ ਲਾ ਕੇ ਦਿਖਾਊਗਾ ਭਾਜੀ ਆਪਣਾ ਪੂਰਨ ਪ- ਪੂਰਨ ਤਹਿਸੀਲਦਾਰ ਭਾਜੀ ਸਾਡੇ ਐਂਡ ਕੈਂਟ ਕੰਮ ਕਰਨਗੇ, ਸਾਰੇ ਦੇਖਦੇ ਰਹਿ ਜਾਣਗੇ, ਕਿਉਂਕਿ ਜਿਹੜਾ ਪੂਰਨ ਪੱਡਾ ਨਾ ਉਹਨਾਂ ਦੀ ਬਰਾਬਰੀ ਕਰਦਾ, ਪਰ ਹੈ ਸਾਡਾ ਛੋਟਾ ਭਰਾ ਹੀ ਆ, ਪਿੱਛੇ ਖੜਾ ਵਾ। ਖੈਰ ਕੋਈ ਗੱਲ ਨਹੀਂ, ਡਰਦਾ ਨਹੀਂ ਉੱਤੋਂ।
ਸਹੀ ਆ।
ਸਪੀਕਰ ਕਿੱਥੇ ਆ?
ਓਕੇ।
ਭੈਣਾਂ ਤੇ ਭਰਾਵਾਂ ਨਾਲ ਪੂਰਾ ਭਾਈਚਾਰਾ ਆ।
ਐਕਸ਼ਨ।
ਥਾਣਿਆਂ ਕਚਹਿਰੀਆਂ 'ਚ ਪੂਰਾ ਸਿੱਕਾ ਚੱਲਿਆ, ਤਾਈਓ ਸਾਰੇ ਆਖਦੇ ਆ, ਤਾਈਓ ਸਾਰੇ ਆਖਦੇ ਆ, ਜੱਟਾ ਬੱਲੇ ਬੱਲੇ ਆ।
ਐਕਸ਼ਨ। ਆਪਸ ਚ ਗੱਲਾਂ ਕਰੋ।
ਰੱਬ ਦੀ ਰਜ਼ਾ ਨਾਲ ਬੇਬੇ ਭਾਈਚਾਰਾ ਆ। ਥਾਣਿਆਂ ਕਚਹਿਰੀਆਂ 'ਚ ਪੂਰਾ ਸਿੱਕਾ ਚੱਲਿਆ, ਤਾਈਓ ਸਾਰੇ ਆਖਦੇ ਆ, ਤਾਈਓ ਸਾਰੇ ਆਖਦੇ ਆ, ਜੱਟਾ ਬੱਲੇ ਬੱਲੇ, ਬੱਲੇ ਬੱਲੇ।
ਬੈਠ ਜਾਓ ਜੀ, ਬੈਠ ਜਾਓ ਥੱਲੇ। ਓਕੇ, ਸਮਾਈਲ ਕਰਕੇ ਜੀ।
ਪਾਇਓ ਪਾਇਓ, ਟੁੱਟ ਕੇ ਕੋਈ ਨਹੀਂ। ਲੈ ਲਵਾ।
Roll camera, action.
ਲਾਓ ਸਿਗਰਟ।
ਝਟਕਾ ਕੇ।
ਗੁੱਸੇ ਨਾਲ ਮੂੰਹ ਚੁੱਕ ਆਪਣੇ ਵੱਲ।
ਝਟਕਾ ਕੇ ਥੋੜਾ ਜਿਹਾ, ਹਾਂ।
ਹਾਂ, ਠੋਡੀ ਤੋਂ ਫੜ ਕੇ ਆਪਣੇ ਨੂੰ ਕਰ ਇਦਾਂ। ਹਾਂ, ਹੁਣ ਕਿੱਥੇ ਜਾਏਗੀ? ਫੜ, ਠੋਡੀ ਤੋਂ ਫੜ ਇਦਾਂ।
ਗੁੱਸਾ ਦਿਖਾਉਣਾ ਫੇਸ ਤੇ ਗੁੱਸਾ।
ਚਲੋ ਯਾਰ, ਬਾਕੀ ਐਕਸ਼ਨ ਰਹੋ। ਚਲੋ ਜਲਦੀ ਜਲਦੀ।
ਹਾਂ, ਐਕਸ਼ਨ।
ਉਹ ਦਵਿੰਦਰ, ਹੁਣ ਕਸ਼ ਲਾ,
ਬੋਲਣਾ ਨਹੀਂ ਹੈਗਾ।
ਕਸ਼ ਲਾ। ਹੁਣ ਤੂੰ ਆਉ ਲੱਗ ਜਾ ਕੇ ਮੂੰਹ ਤੇ ਮਾਰ, ਉਹਨੂੰ ਗੁੱਸਾ ਲੱਗਾ।
ਗੁੱਸਾ, ਪੂਰਾ ਗੁੱਸਾ ਦਿਖਾਉਣਾ।
ਕਿੱਥੇ ਜਾਏਗੀ ਹੁਣ?
ਹਾਂ, ਗੁੱਸਾ ਦਿਖਾਉਣਾ ਪੂਰਾ।
ਬਾਕੀ ਇਹਨੇ ਹੱਸੋ ਵੀ।
ਹਾਂ, ਨੀਟੂ, ਐਕਸ਼ਨ।
ਰੁਕ ਜਾਓ, ਮੈਂ ਜਾਣਾ ਪਹਿਲੇ।
ਉਹ ਯਾਰ, ਅਸੀਂ ਤੇਰੇ ਮਾਰਦਾ, ਤੂੰ ਰੁਕੋ ਭਾਜੀ, ਮੈਂ ਜਾਣਾ।
ਭਾਜੀ ਰੁਕੋ, ਪਹਿਲਾਂ ਮੈਂ ਜਾਣਾ ਇਹਨਾਂ ਦੀ ਗੁੰਡਿਆਂ ਦੀ ਅਸਲੀ ਤੈਸੀ।
ਐਕਸ਼ਨ।
ਛੱਡ ਦੇ ਥੱਲੇ, ਇੱਥੋਂ ਫੜ ਕੇ ਸੈੱਟ।
ਹੁਣ ਜ਼ੋਰ ਨਾਲ ਮਾਰ, ਘੁੰਮ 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 ਘੁੰਮ, ਆਈ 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 ਸਾਡੇ।
ਐਕਸ਼ਨ। ਹਾਂ, ਸੀਰੀਅਸ ਹੋ ਕੇ ਥੋੜਾ ਜਿਹਾ। Roll camera, action.
Roll camera.
ਓ ਯਾਰ, ਸੀਰੀਅਸ ਹੋ ਜਾਓ।
ਐਕਸ਼ਨ। ਕੁੜੀ ਤੇ ਚ- ਜਾਵੇ ਫੇਸ ਤੋਂ ਸਿੱਧਾ ਕੁੜੀ ਤੇ।
ਕੋਈ ਨਹੀਂ ਉੱਠੂਗਾ।
ਐਕਸ਼ਨ।
ਆਓ ਸਰਪੰਚ।
ਹਾਂ।
ਬਸ ਬਸ, ਚਲੋ।
Okay, action.
ਹਮੇਸ਼ਾ ਹੱਸਦੇ ਰਹੋ ਜੀ, ਹੱਸਦੇ ਰਹੋ। ਨਾਲੇ ਇਦਾਂ ਦੀ ਇਦਾਂ ਦੀ। ਹਾਂਜੀ, ਇੱਥੇ।
Roll camera, action. Good. Roll camera, action. ਪੂਰਾ ਜ਼ੋਰ ਦਿਖਾ ਕੇ, ਜ਼ੋਰ ਦਿਖਾ ਕੇ ਸਿੱਟੋ ਥੱਲੇ। ਦੁਬਾਰਾ ਉੱਠ ਕੇ।
ਮੁੱਛ ਨੂੰ ਵੱਟ ਚੜਨ ਵਾਲੇ ਆਈ।
ਪਿੱਛੇ ਜਾਣੀ ਹੈ, ਪਿੱਛੇ ਹੋਏ, ਪਿੱਛੇ।
ਹੁਣ ਸਿੱਟੋ ਲੱਕ, ਚੱਕੋ। ਕੁੜੀ ਦੀ ਐਂਟਰੀ ਪਿੱਛੇੋਂ।
ਸੋਹਣਿਆ ਨਾ ਮਾਰੀ।
ਬੋਲ ਕੇ।
ਐਕਸ਼ਨ। ਦੇਖੋ ਉਧਰ, ਆਊਟ ਐਂਟਰੀ।
ਮੂੰਹ ਦਿਖਾਓ, ਮੂੰਹ ਦਿਖਾਓ, ਮੂੰਹ ਦਿਖਾਓ, ਮੂੰਹ ਦਿਖਾਓ ਇੱਧਰ ਨੂੰ ਕਰਕੇ। ਹਾਂ, ਹੁਣ ਮੋਢੇ ਤੇ ਫੜੋ ਦੋਨੋਂ ਪੁਲਸਾਂ ਨੂੰ। ਹੁਣ ਲੈ ਕੇ ਆਓ, ਹੌਲੀ ਹੌਲੀ ਹੁਣ ਲੈ ਕੇ ਆਓ। ਹਾਂ।
ਆ ਲੱਗਿਆ ਨਾ ਥੱਪੜ ਜਾ।
ਹਾਂਜੀ, ਦੇਖੋ, ਆ ਜਾਓ ਜੀ। ਹਾਂ, ਦਿਖਾਓ ਜਰਾ ਪੂਰੇ ਪੂਰੇ ਪ੍ਰੋਪਰ।
ਹੁਣ ਫੜੋ। ਹਾਂ, ਲੈ ਆਹ ਸੀਨ ਲੱਗੂਗਾ ਵੀ ਦੇਖਿਓ।
ਬਸ, ਓਕੇ ਜੀ, ਡਨ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕਲਾਕਾਰ ਗੁਰਦੀਪ ਸੰਧੂ ਤੇ ਅੱਜ ਅਸੀਂ ਨਕੋਦਰ ਦੇ ਆਸ-ਪਾਸ ਇੱਕ ਸਾਡੇ ਨਵੇਂ ਗਾਣੇ ਦੀ ਸ਼ੂਟਿੰਗ ਕੀਤੀ ਆ, ਜਿਸ ਵਿੱਚ ਸਾਡਾ ਸਾਥ ਦਿੱਤਾ ਹੈ ਸਾਡੇ ਮਨਜੀਤ ਸਿੰਘ ਜੀ ਸਰਪੰਚ ਸਾਹਿਬ, ਜੋ ਪਿੰਡ ਖੁਰਸ਼ਾਦਪੁਰ ਤੋਂ ਨੇ, ਤੇ ਸਾਡੇ ਰਾਜਕੁਮਾਰ ਸੋਹਲ ਜੀ, ਜਿਨ੍ਹਾਂ ਦੀ ਫੈਕਟਰੀ ਦੇ ਵਿੱਚ ਅਸੀਂ ਅੱਜ ਕਲਾਈਮੈਕਸ ਦਾ ਸੀਨ ਸ਼ੂਟ ਕੀਤਾ ਹੈ। ਸੋ ਸਾਡਾ ਬਹੁਤ ਹੀ ਵਧੀਆ ਗਾਣਾ ਹੈ, ਆਉਣ ਵਾਲੇ ਯੰਗਸਟਰ ਨਵੇਂ ਮੁੰਡੇ ਕੁੜੀਆਂ ਨੂੰ ਬਹੁਤ ਪਸੰਦ ਆਏਗਾ। ਸੋ ਗਾਣਾ ਹੈਗਾ ਹੈ ਥਾਰ ਰੌਕਸ ਮਹਿੰਦਰਾ। ਥਾਰ ਰੌਕਸ ਮਹਿੰਦਰਾ ਇੱਕ ਨਵੀਂ ਗੱਡੀ ਆ ਰਹੀ ਆ, ਉਹਦੇ ਉੱਤੇ ਸਾਡਾ ਗਾਣਾ ਹੈ ਥਾਰ ਰੌਕਸ ਮਹਿੰਦਰਾ। ਸੋ ਪਲੀਜ਼ ਤੁਸੀਂ ਲਾਈਕ ਕਰਨਾ ਤੇ ਸ਼ੇਅਰ ਕਰਨਾ ਤੇ ਕਮੈਂਟ ਕਰਨਾ ਭੁੱਲਣਾ। ਸੋ ਦੇਖਣਾ ਨਾ ਭੁੱਲਣਾ ਸਾਡਾ ਨਵਾਂ ਗਾਣਾ ਥਾਰ ਰੌਕਸ ਮਹਿੰਦਰਾ।
ਸਾਡੇ ਚੈਨਲ ਤੇ ਬਣੇ ਰਹਿਣ ਵਾਸਤੇ ਸਾਡੇ ਚੈਨਲ vishav bharat tv ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ, ਲਾਈਕ ਵੀ ਕਰ ਸਕਦੇ ਹੋ, ਸ਼ੇਅਰ ਵੀ ਕਰ ਸਕਦੇ ਹੋ ਅਤੇ ਕਮੈਂਟ ਵੀ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।